ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ girlando ਦੀ ਮਿਲਕਿੰਗ ਕਰਕੇ ਦਿਖਾਵਾਂਗੇ, ਚੋ ਕੇ ਦਿਖਾਵਾਂਗੇ ਸਾਰੀ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਬਰਨਾਲਾ ਸ਼ਹਿਰ ਦੇ ਨਜ਼ਦੀਕ ਤੋਂ ਵੀਡੀਓ ਕਵਰ ਕਰਦੇ ਪਏ ਆ। ਸੋ ਅੱਗੇ ਆਪਾਂ ਹੁਣ ਮਿਲਕਿੰਗ ਕਰਦੇ ਆ। ਬੱਚਾ ਚਾਹੁੰਦੇ ਤੁਸੀਂ ਦੇਖ ਸਕਦੇ ਹੋ, ਨਿਆਣਾ ਪਾਇਆ ਹੋਇਆ। ਸੋ ਵੀਰੋ, ਖਾਲੀ ਬਾਲਟੀ ਦੇਖ ਸਕਦੇ ਹੋ। ਕਰ ਦੋ ਵੀਰੇ ਚਵਾਈ ਸ਼ੁਰੂ। ਸੋ ਵੀਰੋ, ਚੋਣ ਵਗੈਰਾ ਦੇਖੋ ਪਹਿਲਾਂ ਮੋਟਾ ਮੋਟਾ ਧਾਰਾ ਬਾਈਆਂ ਦੇਖਦੇ ਆ, ਬਾਕੀ ਗੱਲਾਂ ਆਪਾਂ ਵੀਰ ਨਾਲ ਫਿਰ ਪੁੱਛਦੇ ਆ। ਤੇ ਬਾਕੀ ਬੱਚਾ ਬੁੱਚਾ ਦੇਖੋ ਚੱਟਦੀ ਆ। ਹਾਂਜੀ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਨਾ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਕੰਟੈਕਟ ਨੰਬਰ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ ਜੀ।
ਤੇ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਤੇ ਜਿਹੜੀ ਆਪਾਂ girlando ਦੀ ਚਵਾਈ ਕਰੀ ਜਾਂਦੇ ਅੱਜ, ਇਹ ਸੂਆ ਕਿਹੜਾ ਸੂਈ ਹੈ ਤੇ ਕਿੰਨੇ ਦਿਨ ਹੋ?
ਹਾਂਜੀ ਬਾਈ ਜੀ, ਦੂਜਾ ਸੂਆ ਸੂਈ ਆ ਬਾਈ, ਅੱਜ ਦਿਨ ਪੰਜ ਹੋ ਗਏ ਸੂਈ ਨੂੰ,
ਅੱਜ ਪੰਜਵਾਂ ਦਿਨ ਹੋ ਗਿਆ ਸੂਈ ਨੂੰ, ਹਨਾ?
ਪੰਜਵਾਂ ਦਿਨ ਹੋ ਗਿਆ ਸੂਈ ਨੂੰ ਬਾਈ। ਵਿੱਚ ਵੀਰ ਕਹਿੰਦੇ ਵੀ ਦੁੱਧ ਨਹੀਂ ਦਿੰਦੀ, ਐ ਨਹੀਂ ਕਰਦੀ ਹਨਾ।
ਹਾਂ,
ਅੱਜ ਪੰਜ ਦਿਨ ਹਲੇ ਵੀਹ ਕਿਲੋ ਦੁੱਧ ਖੁੱਲਾ ਤਿਆਰ ਆਉਂਦਾ।
ਠੀਕ ਆ। ਵੀਹ ਕਿਲੋ ਦੁੱਧ ਇਹ ਥੱਲੇ ਹੈਗਾ ਗਾ।
ਵੀਰ ਨੇ ਪੱਚੀ ਦਿਨ ਹੋ ਗਏ ਬਾਈ, ਆਪਾਂ ਅਠਾਈ ਕਿਲੋ ਨਾਰਮਲੀ ਦੁੱਧ ਨਾ ਪਾ ਦਾਂਗੇ।
ਠੀਕ ਹੈ। ਤੇ ਬਾਕੀ ਚੋਣ ਵਗੈਰਾ ਦੇਖੋ, ਕਿਆ ਬਾਤ ਆ, ਹਨਾ? ਪੂਰਾ ਸਾਫ ਸੁਥਰਾ ਚੋਣ ਆ, ਮੋਟਾ ਮੋਟਾ। ਤੇ ਅੰਦਾਜ਼ਾ ਹੁਣ ਆਪਣੇ ਇਸ ਵਕਤ ਕਿੰਨੇ ਦੁੱਧ ਤੇ ਚੱਲਦੀ ਫਿਰਦੀ ਹੈ?
ਦੁੱਧ ਬਾਈ ਵੀਹ ਕਿਲੋ ਆਉਣਾ।
ਠੀਕ ਆ, ਵੀਹ ਕਿਲੋ ਦੁੱਧ ਇਹ ਥੱਲੇ ਹੈਗਾ ਹਾਜ਼ਰ, ਹਨਾ?
ਹਾਂਜੀ
ਤੇ ਹਾਲੇ ਤਾਂ ਬੌਲੇ ਜਿਹਾ ਦਿਨ ਪੰਜਵਾਂ, ਹਨਾ?
ਹਾਂ ਵੀਰੇ,
ਉਹਦੇ ਆਪਣੇ ਖੜੇ ਦੀ ਸੂਈ ਆ, ਮੇਰੇ ਸਾਹਮਣੇ ਸੂਈ ਸੀ ਉਹਦੇ। ਤੇ ਮੈਲਾ ਮੂਲਾ ਤਾਂ ਹਾਲੇ ਫਿਰ ਲੈ ਜੂ ਦਸ ਦਿਨ, ਹਨਾ, ਮਾਰਨ ਦੇ।
ਲੈ ਜੀ ਬਈ ਦਸ ਤੋਂ ਬਾਰਾਂ ਦਿਨ।
ਸੋ ਵੀਰੋ ਦੇਖੋ, ਬਾਕੀ ਚੋਣ ਪਸਮਾ ਦੇਖੋ ਬੈਠਦਾ, ਕਿਆ ਬਾਤ ਆ। ਤੇ ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ ਤੇ girlando ਵੈੜ ਆ, ਜਿਹਦੇ ਆਪਾਂ ਤੁਹਾਨੂੰ ਚੋ ਕੇ ਦਿਖਾਈ ਜਾਂਦੇ ਆ। ਸੋ ਦੇਖੋ ਚੋਣ ਦੇਖੋ, ਕਿਆ ਬਾਤ ਆ। ਧਾਰਾ ਧੁਰਾ ਪੂਰੀਆਂ ਓਕੇ ਆ, ਸਾਫ ਸੁਥਰੀਆਂ।
ਹੈਂਡ ਵੀ ਸਾਢੇ ਪੰਜ ਉੱਤੇ ਹੀ ਹੁੰਦੀ ਆ ਬਾਈ, ਉੱਤੇ ਹੀ ਹੁੰਦੀ
ਠੀਕ ਆ, ਸਾਢੇ ਪੰਜ ਮੱਝਾਂ ਦੇ ਮੁਕਾਬਲੇ ਟੱਕਰ ਦਿੰਦਾ ਮੱਝਾਂ ਨੂੰ, ਹਨਾ?
ਆਪਣੇ ਕੋਲ। ਐ ਮੰਨ ਕੇ ਚੱਲ ਪੰਜ ਬਾਈ ਆਪਣੇ ਕੋਲੇ ਐਚ ਐਫ ਬੈੜਾ ਨਹੀਂ ਆ, ਦੋ ਆਪਣੇ ਕੋਲ girlando ਨਹੀਂ ਆ।
ਠੀਕ ਹੈ, ਠੀਕ ਹੈ,
ਸੱਤਾਂ ਗਾਵਾਂ ਦੁੱਧ ਪਾ ਕੇ ਆਪਣੇ ਕੋਲੇ ਬਾਈ ਛੇ ਜ਼ੀਰੋ ਫੈਟ ਆਉਂਦੀ ਸਾਰਿਆਂ ਦੀ, ਅਠਾਈ ਉਨੱਤੀ ਅਠਾਈ ਉਨੱਤੀ ਗਰੇਵਟੀ ਹੁੰਦੀ ਹੈਗੀ।
ਠੀਕ ਹੈ। ਇਹ ਵੀ ਗਾਹਾਂ ਵਧਾਉਂਦੀ ਆ। ਜਾਇਜ਼ ਗੱਲ ਜਮਾ। ਤੇ ਚੋਣ ਦੇਖੋ, ਕਿਆ ਬਾਤ ਆ, ਹਨਾ? ਸਵਾਦ ਆਉਂਦਾ ਉਹ ਚੋਣ ਦਾ ਜਮਾ।
ਦੁੱਧ ਵੀ ਬਰਫ ਵਰਗਾ ਚਿੱਟਾ ਗਾ,
ਸੋ ਵੀਰੋ, ਧਾਰਾ ਧੁਰਾ ਦੇਖੋ, ਚੋਣ ਚੱਪਾ ਦੇਖੋ, ਕਿਆ ਬਾਤ ਆ। ਪੂਰਾ ਮੋਟਾ ਮੋਟਾ ਸਾਫ ਸੁਥਰਾ ਚੋਣ ਆ ਤੇ ਜਮਾ ਇੱਕੋ ਜਿਹੇ ਥਾਣਾ ਜਮਾ, ਹਨਾ?
ਇੱਕੋ ਹੀ ਆ ਬਾਈ ਚਾਰੀ।
ਕੋਈ ਮੰਨ ਕੇ ਥਾਣ ਨਹੀਂ ਪਹਿਲਾਂ ਮੁੱਕਦਾ ਕਰਦਾ ਹੋਰ। ਤੇ ਬਹੁਤ ਵੀਰ ਕਹਿੰਦਾ ਕਿ ਵੀਡੀਓ ਪਾਉਂਦੇ ਆ ਜੀ, ਵੀਹ ਦੇ ਦੂ ਜੀ, ਚਾਲੀ ਦੇ ਦੂਗੀ। ਤੇ ਅੱਜ ਆਪਾਂ ਤੁਹਾਨੂੰ ਚੋ ਕੇ ਦਿਖਾਉਂਦੇ ਆ, ਕਿਉਂਕਿ ਲਵੇਰਾ ਮੰਨ ਕੇ ਚਲੋ ਵੀ ਸਾਫ ਸੁਥਰਾ ਪਸ਼ੂ ਹੋਵੇ, ਇਹ ਕਿਤੇ ਜਾ ਕੇ ਤਾਂ ਮਿਲਕਿੰਗ ਕਰਾਉਂਦੇ ਆ। ਵੀਰ ਕਹਿੰਦਾ ਆਪਾਂ ਚਵਾ ਕੇ ਦੇਣੇ। ਉਹਦੇ ਵੀਰ ਨੇ ਗੱਲ ਵੀ ਕਹੀ ਸੀ ਕਿ ਆਪਾਂ ਦੁੱਧ ਤੇ ਆ ਕੇ ਚਵਾ ਕੇ ਦੇਵਾਂਗੇ। ਹਲੇ ਮੰਨ ਕੇ ਚੱਲੀਏ ਇਹਦੀ ਕਪੈਸਿਟੀ ਹੈਗੀ ਵਧਣ ਦੀ ਦਸ ਦਿਨ,
ਬਦਨ ਦੀ ਬਈ ਹੈਗੀ ਆ, ਪੂਰੇ ਇਹ ਦਿਨ ਇਹਦੇ ਵੀਹ ਦਿਨ ਪਏ ਨੇ ਪੈਂਡਿੰਗ। ਪੱਚੀ ਦਿਨ ਤਾਂ ਪੱਚੀ ਦਿਨ ਨਾਰਮਲੀ ਖਾਂਦੀ ਹੈ ਗਾਂ ਤਾਂ।
ਲਗਭਗ ਮਹੀਨੇ ਦੇ ਜਾ ਕੇ ਪਸ਼ੂ ਖਾਂਦੀ ਆ ਪੱਚੀ ਦਿਨ, ਹਨਾ?
ਐਂ ਤਾਂ ਆਪਣੇ ਕੋਲੇ ਪਹਿਲਾਂ ਬੱਚੇ ਵੀ ਦੋ ਦੰਦ ਹੈਗੀ ਤੇ ਉਹਦੀ ਆਪਾਂ ਚਾਲੀ ਕਿਲੋ ਦੀ ਮਿਲਕਿੰਗ ਕਰਾਵਾਂਗੇ ਬਈ ਆਪਾਂ।
ਠੀਕ ਹੈ, ਠੀਕ ਹੈ। ਸੋ ਵੀਰ ਕਹਿੰਦਾ ਮਿਲਕਿੰਗ ਕਰਾ ਕੇ ਦੇਵਾਂਗੇ ਜਮਾ।
ਆ ਮੂਹਰੇ ਬੁੱਲੇ ਥਣਾ ਦੁੱਧ ਸੀ ਨਾ ਸਾਰਾ ਕਰੀ ਮਾੜੀ।
ਆ ਮੂਹਰੇ ਹਣਾ ਜੀ।
ਸੋ ਦੇਖੋ ਜਮਾ ਲਗਭਗ ਗਾੜੀ ਹੋਊਗੀ ਸਾਢੇ ਚਾਰ ਪੰਜ ਸਾਢੇ ਚਾਰ ਚਾਰ ਜੂਦ ਲਗਭਗ ਹਨਾ।
ਪੰਜ ਕਿਲੋ ਦੀ ਗਾੜੀ ਹੈ ਬਈ, ਪੰਜ ਦੁੱਤੀ ਹੈਗੀ।
ਸੋ ਦੇਖੋ ਗਾੜੀ ਜਮਾ ਕਿਆ ਬਾਤ ਆ, ਤੇ ਮਗਰ ਥਣਾ ਚੋਣ ਦੇਖੋ ਹੁਣ ਕਿਆ ਬਾਤ ਆ, ਪੂਰਾ ਮੋਟਾ ਚੋਣਾ ਸਾਫ ਸੁਥਰਾ। ਤੇ ਵੈੜ ਵੀ ਕਹਦੇ ਲਾਟ ਨੂੰ ਜਗਦੀ ਵਾ ਤੇ ਫਿੱਟ ਫਟ ਲੇਵਾ ਜਮਾ, ਕੋਈ ਇਹ ਨਹੀਂ ਲੇਵਾ ਟੁੱਟਮਾ ਹੋਰ ਆ। ਤੇ ਬਾਕੀ ਚਾਰੂ ਵਗੈਰਾ ਫੁੱਲ ਦੇਖੋ ਦੰਦੀਆਂ ਵੜਦੀਆਂ ਜਮਾ ਹਨਾ,
ਕੁਛ ਮਰਜ਼ੀ ਪਈ ਚੱਲ ਬਈ, ਤੇ ਕੁਦਰ ਕੇ ਲੱਕੜਾਂ ਪਾ ਉਹ ਵੀ ਖਾ ਜੂਗੀ।
ਜਾਇਜ਼ ਗੱਲ ਆ ਜਮਾ, ਜਿੰਨਾ ਪਸ਼ੂ ਖਾਊਗਾ ਤੇ ਓਨਾ ਹੀ ਦੁੱਧ ਦਊ ਹਨਾ।
ਹਾਂਜੀ ਹਾਂਜੀ
ਸੋ ਬਾਕੀ ਕੋਈ ਇਹਨੇ ਸੂਆ ਵਗੈਰਾ ਨਹੀਂ ਮੰਨਿਆ ਹਨਾ।
ਬਈ, ਸੂਏ ਵਾਲਾ ਦਾ ਮਸਲਾ ਹੀ ਨਹੀਂਗਾ। ਆਪਣੀ ਵੀ ਮਾਂ ਵੀ ਇਹਦੇ ਕੋਲ ਹੀ ਆਪਣੀ, ਉਹ ਵੀ ਹੁਣ ਦੁੱਧ ਛੱਬੀ ਸਤਾਈ ਕਿਲੋ ਕਰ ਗਈ।
ਉਹ ਉਹ ਆਪਾਂ ਦਿਖਾਈ ਸੋਦੇ ਨਾ ਤਿਲ ਹੋਈ ਵੇ ਜਿਹੜੀ ਹਨਾ।
ਹਾਂ ਹਾਂ ਬਈ, ਉਹ ਇੱਧਰ ਤਿੰਨ ਦਿਨ ਪਹਿਲਾਂ ਸੂਈ ਗਈ ਆ।
ਠੀਕ ਹੈ
ਉਹਦੇ ਲਈ ਹੁਣ ਮੰਨ ਕੇ ਚੱਲ ਵੀ ਛੱਬੀ ਸਤਾਈ ਛੱਬੀ ਸਤਾਈ ਕਿਲੋ ਦੇ ਫਿਰਦੀ ਆ।
ਠੀਕ ਹੈ, ਤਿੰਨ ਥਣਾ ਜੀ।
ਤਿੰਨ ਥਾਣਾ ਜੀ ਬਈ, ਛੇ ਜ਼ੀਰੋ ਫੈਂਟ ਆਉਂਦੀ ਉਹਦੀ।
ਸੋ ਵੀਰੋ girlando, ਠੀਕ ਹੈ।
ਆਪਾਂ ਕੱਲੀ ਕੱਲੀ ਫੈਂਟ ਵੀ ਕਢਵਾਈ ਹੈਗੀ। ਹਾਂ,
ਸੋ ਵੀਰ ਕੋਲੇ girlando ਇਹਦੀ ਮਾਂ ਵੀ ਹੈਗੀ ਆ ਬਾਈਆਂ ਕੋਲੇ, ਤੇ ਉਹਦੀ ਬੈੜ ਆਪਾਂ ਤੁਹਾਨੂੰ ਦਿਖਾਉਂਦੇ ਪਏ ਮਿਲਕਿੰਗ ਕਰਕੇ ਜਮਾਂ। ਸੋ ਦੇਖੋ ਧਾਰਾ ਦੇਖੋ ਜਮਾਂ ਕਿਆ ਬਾਤ ਆ, ਲਾਠੀ ਚਾਰਜ ਵਾਂਗੂ ਚੱਲਦੀ ਆ। ਚੋਣ ਵਗੈਰਾ ਪੂਰਾ ਮੋਟਾ ਸਾਫ ਸੁਥਰਾ, ਤੇ ਬਾਲਟੀ ਕਰਮ ਵਾਲੇ ਜਮਾਂ ਤਾਹਾਂ ਤੱਕ ਕਰਦੀ। ਤੇ ਟਾਈਮ ਹੋ ਗਿਆ ਛੇ ਵੱਜ ਕੇ ਚਾਲੀ ਮਿੰਟ ਦਾ ਹਨਾ।
ਤੜਕੇ ਬਈ ਆਪਾਂ ਸੱਤ ਵਜੇ ਚੋਈ ਸੀਗੀ ਵੀ ਹੁਣ ਥੋੜਾ ਹਨੇਰਾ ਹੋ ਜਾਊਗਾ ਵੀਡੀਓ ਬਣਾਉਣ ਵੇਲੇ, ਤਾਂ ਕਰਕੇ ਆਪਾਂ ਤੁਹਾਨੂੰ ਪਹਿਲਾਂ ਸੱਦਿਆਗਾ।
ਠੀਕ ਹੈ ਠੀਕ ਹੈ, ਹੂੰ
ਜਿਹੜਾ ਮਰਜੀ ਵੀਰ ਆਪਾਂ ਨੂੰ ਐ ਮੰਨ ਕੇ ਚੱਲ ਵੀ ਟਾਈਮ ਤੋਂ ਟਾਈਮ ਚੋਲੇ, ਦੁੱਧ ਵੀਹ ਕਿਲੋ ਐ ਠੰਡਾ ਗਾ, ਕੰਡਾ ਲਾਮਾ ਲੀਟਰ ਵਾਲਾ ਨਹੀਂਗਾ।
ਠੀਕ ਹੈ, ਸਾਢੇ ਆਪਾਂ ਚਵਾ ਕੇ। ਠੀਕ ਹੈ। ਸੋ ਵੀਰੋ ਕੰਡੇ ਲਾਵਾਂ ਵੀਰ ਕਹਿੰਦਾ ਦੁੱਧ ਮਿਣ ਕੇ ਦੇ ਦਾਂਗੇ ਵੀਹ ਕਿੱਲੋ ਜਮਾਂ। ਅੱਧਾ ਘੰਟਾ ਚੋਣ ਦੇ ਵਿੱਚ ਪਹਿਲਾਂ ਜ਼ਰੂਰ ਹੈਗੇ ਆਪਾਂ।
ਉਹ ਬਈ ਆਪਾਂ ਵੀਡੀਓ ਬਣਾਉਣੀ ਸੀਗੀ, ਤਾਂ ਕਰਕੇ ਵੀ ਚਲ ਨਹੀਂ ਹਨੇਰਾ ਹੋ ਜਾਊਗਾ।
ਸੋ ਬਾਕੀ ਕੱਦ ਕਾਠ ਦੇ ਵਿੱਚ ਆ ਵੱਛੀ, ਪੂਰੀ ਜਵਾਨੀ ਦੇ ਵਿੱਚ ਆ
ਫੁੱਲ ਜਾਇਜ਼ ਆ ਬਾਈ।
ਫੁੱਲ ਹੀ ਸਾਈਜ਼ ਹੈਗਾ। ਜ਼ਹਿਰ ਦੀ ਵੀਰ ਨੇ ਚਾਲੀ ਕਿਲੋ ਵਾਲੀ ਗਾਂ ਲੈ ਲਈ, ਜ਼ਹਿਰ ਜੀ ਦਾ ਅਠਾਈ ਕਿਲੋ ਉਹਦਾ ਚੋਲਿਆ, ਮੁਕਾਬਲਾ ਇੱਕੋ ਹੀ ਹੈਗਾ ਬਈ।
ਜਮਾਂ, ਜਾਇਜ਼ ਗੱਲ ਆ। ਦੁੱਧ ਪੀਣ ਦਾ ਸਵਾਦ ਦੇ ਦੇਣਾ ਜਮਾਂ ਘਰੇ ਹਨਾ।
ਦੁੱਧ ਵੀ ਮੱਝਾਂ ਵਾਲਾ ਨਾਲ ਦਾ ਹੈਗਾ।
ਸੋ ਜੋ ਅੱਜ ਦੇ ਟਾਈਮ 'ਚ ਪਤਾ ਵੀ ਮੱਝ ਦਾ ਇੱਕ ਲੱਖ ਪੈਂਤੀ ਚਾਲੀ ਦੀ ਆਮ ਹੋਈ ਪਈ ਜਮਾਂ, ਨੱਬੇ ਪਚਾਨਵੇਂ ਹਜ਼ਾਰ ਦੀ ਹਲਕੀ ਮੈਂ ਮਿਲਦੀ ਆ ਨਾ,
ਜੇ ਆਪਾਂ ਜੀ ਦਹੀਂ ਵੀ ਜਮਾਵੇ ਨਾ, ਗਾਰੇ ਵਰਗੀ ਦਹੀਂ ਬਣਦੀ ਜਮਾ।
ਜਾਇਜ਼ ਗੱਲ ਆ ਜਮਾਂ ਹਨਾ। ਦੁੱਧ ਮੈਂ ਪਤਾ ਲੱਗਦਾ ਨਹੀਂ ਪੀਲਾ ਦੁੱਧ ਆ ਹਨਾ।
ਨਹੀਂ ਵੀਰੇ, ਚਿੱਟਾ ਬਰਫ ਵਰਗਾ।
ਤੇ ਬਾਕੀ ਵਹਿੜ ਦੇਖੋ ਖੜੀ, ਗਾਲਾ ਵਗੈਰਾ ਪੱਠੇ ਪੁੱਠੇ ਖਾਈ ਜਾਂਦੇ ਵਧੀਆ। ਤੇ ਜਾਨਵਰ ਪਿੱਛੇ ਹੈਗਾ ਬੱਚਾ ਇਹਦੇ, ਤੇ ਸੂਈ ਸਵਾਈ ਆ ਘਰੇ ਸੂਈ ਵੀ, ਇਹ ਨਹੀਂ ਗੱਲ ਵੀ ਸੂਈ ਵੀ ਲਿਆਂਦੀ ਆ ਕਿਸੇ ਪਾਸਿਓਂ।
ਜੇਰ ਵਗੈਰਾ ਡਾਨਾ ਸਾਰੀ ਵੀਡੀਓ ਆਪਣੇ ਕੋਲੇ ਪਈ ਹੈ।
ਹਾਂ ਉਹਦੇ ਆਪਣੇ ਸਾਹਮਣੇ ਸੂਈ ਸੀ, ਮੈਂ ਵੀ ਇੱਥੇ ਸੂਈ ਹੈ ਇਹਦੇ। ਸੋ ਦੇਖੋ ਬਾਲਟੀ ਕੱਢਤੀ ਉੱਤੋਂ ਦੀ।
ਸੋ ਆਹ ਦੇਖੋ, ਆਹ ਹੁੰਦੇ girlando ਜਮਾ ਡੱਕ ਇੱਕ ਭਾਂਡਾ ਹੋਰ ਦੇ।
ਆ ਭਾਂਡਾ ਹੋਰ ਦੀ।
ਸੋ ਇੱਕ ਬਾਲਟੀ ਕੱਢਤੀ ਉੱਤੋਂ ਦੀ ਇਹਨੇ ਜਮਾ, ਥੋੜਾ ਘਣਾ ਵਧੂ ਉੱਤੇ ਹਨਾ।
ਵਧੂਗਾ ਬਾਈ।
ਜਾ ਕੇ ਖਾਲੀ ਦਿਖਾ।
ਮੈਂ ਇੱਥੇ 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 ਰੱਖ ਦੀ ਬਾਲਟੀ ਕੈਮਰੇ ਦੇ, ਬਸ ਠੀਕ ਕਰ ਦੇ ਸਰ ਬਾਈ, ਇੱਥੇ ਰੱਖ ਦੇ ਬਸ।
ਆ ਜਾ ਕੇ ਵੀ ਖਾਲੀ ਦਿਖਾ ਦੀ ਬਾਈ।
ਲੈ ਵੀਰੇ।
ਸੋ ਆਹ ਦੇਖੋ ਜੱਗ 'ਚ ਧਾਰ ਵੱਜਦੀ ਲਾਹੌਰ ਸੁਣਦੀ ਹੈ ਜਮਾ।
ਚਵਾਈ ਤਾਂ ਬਈ ਜਿਵੇਂ ਮੈਂ ਜਵਾਕ ਚੋਰੇ, ਕੋਈ ਚੱਕਰ ਵਾਲੀ ਗੱਲ ਨਹੀਂ।
ਬੁੜੀਆਂ ਕੁੜੀਆਂ ਜਿਹੜਾ ਮਰਜ਼ੀ ਚੋਲੇ ਬਾਈ, ਕੋਈ ਚੱਕਰ ਹੀ ਨਹੀਂਗਾ।
ਸੋ ਦੇਖੋ ਬਾਲ, ਸੋ ਚੋਣ ਦੇਖੋ,
ਬਾਲਟੀ ਲੈਣ ਦਾ ਭਾਨੇ
ਕੋਈ ਨਹੀਂ ਕੋਈ
ਸੋ ਆਹ ਦੇਖੋ ਜਮਾ ਗਾਂ ਸਵਾਦ ਦਾ ਨਜ਼ਾਰਾ ਲਾ ਜਮਾ, ਬਾਲਟੀ ਉੱਤੋਂ ਦੀ ਕੱਢ ਕੇ ਕਰਨੇ ਕੋ।
ਥੱਲੇ ਚੋਈ।
ਤੇ ਇੱਕ ਤਰ੍ਹਾਂ ਦੀ ਤੁਹਾਨੂੰ ਆਪਾਂ ਮੱਝ ਦਿਖਾਈਏ ਨਾ ਜਮਾ। ਤੇ ਰੇਟ ਭਰਾ ਕੀ ਹੋਊਗਾ ਇਹਦਾ?
ਰੇਟ ਬਈ ਫੋਨ ਤੇ ਹੀ ਕਰਾਂਗੇ।
ਜਾਇਜ਼ ਉਹ ਚੀਜ਼ ਤੇ ਅਕੋਰਡਿੰਗ,
ਜਾਇਜ਼ ਹੋਊ ਬਾਈ। ਹੁਣ girlando ਦਾ ਪਹਿਲੀ ਗੱਲ ਬਹੁਤ ਘੱਟ ਮਿਲਦੀ ਹੈਗੀ ਰੀ।
ਤੇ ਬਾਕੀ ਚਵਾ ਕੇ ਵੀ ਕੋਈ ਦਿੰਦਾ ਨਹੀਂ, ਆਪਾਂ ਚਵਾ ਕੇ ਦੇਣੇ ਆ।
ਚਵਾ ਕੇ ਬਾਈ ਦੁੱਧ ਤਿਆਰ ਕਰਕੇ ਦਿੰਦਾ ਵੀ ਨਹੀਂ, ਕਹਿਣ ਦੀ ਗੱਲਾਂ ਹੁੰਦੀਆਂ ਨਹੀਂ ਆ, ਤਿਆਰ ਕਰਕੇ ਕੋਈ ਨਹੀਂ ਦਿੰਦਾ ਗਾ।
ਠੀਕ ਹੈ। ਸੋ ਫਿਰ ਆਹ ਦੇਖੋ ਜਮਾ, ਕਿਆ ਬਾਤ ਆ, ਧਾਰ ਮੋਟੀ ਮੋਟੀ ਤੇ ਜੱਗ ਵੀ ਦੋ ਢਾਈ ਕਿਲੋ ਵਾਲਾ ਜੱਗ ਉੱਤੋਂ ਦੀ ਕੱਢਤਾ ਜਮਾ,
ਪਹਿਲੀ ਗੱਲ ਤਾਂ ਬਾਈ ਛੇਤੀ ਕੋਈ ਜੱਗ 'ਚ ਮਿਲਦੀ ਵੀ ਹੈ ਨਹੀਂ, ਜਿਵੇਂ ਕੜੀ ਮਿਲੀ ਜਾਂਦੀ ਹੈ।
ਕੋਈ ਪੈਰ ਨਹੀਂ ਪੱਟਿਆ ਜਮੀ ਹਨਾ।
ਪੈਰ ਨਹੀਂ ਪੱਟਿਆ ਬਾਈ ਜਮਾ ਵੀ।
ਸੋ ਉਹਦਾ ਰਾਣੀ ਗਾਂ ਜਮਾ, ਜਿਹਦੇ ਘਰੇ ਜਾ ਵੜੀ ਵੇਚਣੀ ਨਹੀਂ ਉਹਨੇ ਜਮਾ,
ਦਸ ਹੋਏ ਬਾਈ, ਤੂੰ ਕਿਧਰੇ ਮਰਜੀ ਬੰਦਾ ਦੁੱਧ ਪੀ ਚੱਲੇ।
ਇਹ ਤਾਂ ਬਾਈ ਰੀਜਨਲ ਬੱਚੇ ਆਪਾਂ ਪੈਦਾ ਕਰ ਸਕਦੇ ਆ girlando ਦੀ।
ਪਰ ਸੀਮਨ ਚੰਗਾ ਲਿਆਵੇ ਹਨਾ।
ਸੀਮਨ ਚੰਗਾ ਲਿਆ ਵੀ
ਸੋ ਹੁਣ ਤਾਂ ਬਹੁਤ ਏਆਈ ਦਾ ਵਰਕ ਕੰਮ ਬਹੁਤ ਚੱਲੇ ਵੀ ਆ, ਏ ਬੀ ਸੀ ਵਾਲਿਆਂ ਕੋਲੇ ਮੈਂ ਕਹਿੰਦਾ ਸ਼ਾਇਦ ਹੈਗਾ girlando ਦਾ ਸਾਹਣ ਉਹਨਾਂ ਕੋਲ।
ਹੈਗਾ ਬਾਈ, ਹੈਗਾ ਹੀ ਹੈਗਾ ਜੀ।
ਲੇਵਾ ਮੈਂ ਨਿੰਬੂ ਝਾੜ ਦਿੰਦੇ ਜਮਾ ਹਨਾ, ਕੋਈ ਪਸੰਦ ਲੇਸ ਨਹੀਂ ਰੱਖਦੀ ਵਿੱਚ। ਸੋ ਆਹ ਦੇਖੋ ਜਮਾ, ਆਹ ਹੁੰਦੀ ਆ girlando.
ਡੇਢ ਕਿਲੋ ਦਾ ਬਾਈ ਜਾਗਾ, ਠੀਕ ਹੈ ਨਾ ਗੱਲ, ਤੇ ਪੂਰਾ ਸਾਢੇ ਨੌ ਕਿਲੋ ਬਾਲਟੀ ਵਿੱਚ ਆਪਾਂ ਡੱਬੇ ਵੀ ਮਾਰ ਦਿੰਦੇ ਆ, ਕੋਈ ਗੱਲ ਨਹੀਂ, ਲੀਟਰ ਵੀ ਲਾਈ ਦਿੰਦੇ ਆ।
ਠੀਕ ਹੈ, ਠੀਕ ਹੈ, ਲੀਟਰ ਲਾ ਹੀ ਦਿੰਦੇ ਹਨਾ, ਘਰੀ ਮੜਾ ਸਮਾਨ ਕੋਲੇ। ਸੋ ਆਹ ਚੱਕੋ ਇੱਕ,
ਲੈ ਚੱਕ ਉਰੇ।
ਆ ਮਾੜਾ ਬਾਲਟੀ ਦਿਖਾ ਦੇ ਵੀਰੇ, ਖਾਲੀ
ਲੈ ਵੀਰੇ, ਇੱਧਰ ਦਿਖਾਈ ਬਾਲਟੀ ਜਮਾ
ਬਸ ਠੀਕ ਹੈ, ਠੀਕ ਹੈ, ਠੀਕ ਹੈ,
ਬਾਲਟੀ ਦਿਖਾ ਦੇ ਮਾੜਾ।
ਖਾਲੀ, ਚਾਨਣ ਨੇ ਦਿਖਾ ਦੇ।
ਬਸ ਰੱਖ ਦੇ, ਰੱਖ ਦੇ, ਬਸ ਰੱਖ ਦੇ, ਕੋਈ ਚੱਕਰ ਨਹੀਂ।
ਨਹੀਂ, ਚਾਨਣ ਨੇ ਦਿਖਾ ਦੇ ਬਾਈ, ਕਈ ਵਾਰ ਲੀਟਰ ਵੀ ਖਾਲੀ ਆ ਭਰਾ ਮੇਰੇ।
ਸੋ ਆਹ ਦੇਖੋ ਫੈਨ ਮਾਰਤੀ,
ਢੋਲ ਵੀ ਸਾਈਡ ਤੇ ਕਰਦੇ ਭਰਾਵਾ।
ਚੱਕ ਭਰਦੀ ਲੀਟਰ।
ਜਮਾ ਨਾਲ ਲਾ ਲਾ।
ਕੋਈ ਨਾ ਕੋਈ ਨਾ ਬਾਈ,
ਮੈਂ ਚੱਕ ਦੇ ਫੱਟੇ, ਵੀਡੀਓ ਬਾਹਲੀ ਵੱਡੀ ਹੋ ਜੂ।
ਕੋਈ ਨਾ ਜਿਹਨੇ।
ਇੱਕ, ਦੋ, ਤਿੰਨ, ਚਾਰ, ਪੰਜ,
ਛੇ,
ਛੇ,
ਸੱਤ, ਪੰਜ ਭਾਨੇ ਚੱਕ ਬਾਈ, ਅੱਠ,
ਸੱਤ, ਅੱਠ,
ਅੱਠ,
ਨੌ।
ਨੌ।
ਨੌ,
ਆ ਜਾ ਕੁਝ ਜਮਾ ਦਸ ਤਾੜੀਆਂ ਮਾਰਨ ਵਾਲਾ ਕੰਮ ਆ ਜਮਾ।
ਬਾਈ ਬੱਚਾ ਵੀ ਚੋਂਗਾ ਕਿੱਲੋ ਦੁੱਧ ਤਾਂ ਹਲੇ ਬਾਹਰ ਗਿਆ ਬਾਈ, ਦਸ ਤੋਂ ਅੱਧਾ ਬਾਅਦ ਦਾ ਉਹਦਾ ਟੱਪਦਾ ਬਾਈ।
ਬੱਚਾ ਵੀ ਚੁੰਗੇ ਹੋ ਬਾਈ। ਹਜੇ ਦਸ ਤੋਂ ਹੀ ਵਧੂ ਉੱਤੇ, ਇਹ ਟੱਪੂਗਾ ਦਸ ਤੋਂ। ਇਹ ਪਾ ਜਾ, ਇਹ ਪੌਲੀ ਪਾ ਦੇ ਬਾਲਟੀ।
ਚੱਲ ਕੋਈ ਚੱਲ ਪਾਏ ਗਏ ਬਾਹਰ ਜੀ।
ਇਹ
ਅੱਧਾ ਕਿੱਲੋ ਦੁੱਧ ਆ ਬਾਈ, ਹਲੇ ਕਿੱਲੋ ਬੱਚਾ ਚੋਂਗਾ।
ਹੈ ਟਾਈਮ ਵੀ ਅੱਧਾ ਘੰਟਾ ਪਹਿਲਾਂ ਚੋਈ ਆਪਾਂ ਨੇ ਬਾਈ।
ਅੱਧਾ ਕਿਲੋ ਜਮਾ ਕੰਡੇ ਲਾਵਾਂ, ਵੀਹ ਕਿਲੋ ਤਾਂ ਹੈਗਾ।
ਵੀਹ ਕਿਲੋ ਕੰਡਾ ਲਾਮਾ ਦੁੱਧ ਹੈਗਾ।
ਸਬਰ ਆ ਹੁੰਦੇ ਗਰਲ।
ਜਿੱਦਣੇ ਹੋ ਗਏ ਪੱਚੀ ਦਿਨ ਆਪਾਂ ਦੁੱਧ ਅਠਾਈ ਕਿਲੋ ਆਪਾਂ ਨਾਰਮਲੀ ਦੁੱਧ ਚਵਾ ਦਾਂਗੇ, ਠੀਕ ਹੈ ਨਾ ਗੱਲ?
ਹਾਂ, ਜਾਇਜ਼ ਗੱਲ ਆ ਜਮਾ ਹਨਾ।
ਅੱਜ ਅੱਜ ਵੀਹ ਕਿਲੋ ਦੇ ਪੈ ਲੈਣੇ, ਜਿੱਦਣੇ ਬੰਦੇ ਵੀਰ ਨੇ ਕਹਿਣਾ ਵੀ ਅਠਾਈ ਕਿਲੋ, ਉਦਣੇ ਅਠਾਈ ਕਿਲੋ ਲੈ ਚੱਲਣਗੇ।
ਸਬਰ ਲੇਵਾ ਦੇ ਸਬਰ ਆ ਦੇਖੋ girlando ਜਮਾ ਨਜ਼ਾਰੇਦਾਰ। ਸੋ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਅਠਾਨਵੇਂ।
ਆਪਾਂ ਇਹਦੀ ਮਾਂ ਵੀ ਦਿਖਾ ਦਿੰਦੇ ਆ ਬਾਈ, ਆਪਾਂ ਮਾਂ ਵੀ ਦਿਖਾ ਦਿੰਦੇ ਆ, ਮਾਂ ਵੀ ਚੋਣ ਵਾਲੀ ਹੈ ਖੈਰ।
ਉਹ ਵੀ ਘਰੇ ਖੜੀ ਹੈ ਹਨਾ। ਠੀਕ ਹੈ, ਇਹ ਵੀ ਸੇਲ ਕਰਨੀ ਆਪਾਂ
ਹਾਂ ਨਹੀਂ ਬਈ, ਇਹ ਤਲੀ ਆਪਾਂ ਵੇਚ ਦੇ ਕਿਸੇ ਕੀਮਤ ਦੇਗੀ।
ਜਾਂ ਘਰੇ ਰੱਖੇ ਦੁੱਧ ਪੀਣ ਨੂੰ?
ਇਹ ਬਾਈ ਘਰੇ ਰੱਖੇ ਤੋਂ ਗਾਂ ਦੇ ਆਪਾਂ ਬੱਚੇ ਆਪਾਂ ਦਾ ਕਰਾਂਗੇ ਤੂੰ ਲਾਵਾਂਗੇ
ਤੇ ਜਿਵੇਂ ਮੰਨ ਕੇ ਜਿਵੇਂ ਗਾਂ ਤੁਸੀਂ ਘਰੇ ਰੱਖੀ ਆ, ਡੂਢ ਲੱਖ ਬਚਾਈ ਬੈਠੀ ਆ ਜੇ ਮੱਝ ਵਾਲਾ।
ਬਾਈ। ਬਚਾਈ ਬੈਠੇ ਰੂੜ ਕੀ ਦੋ ਲੱਖ ਦੀ ਵੀ ਮੈਂ ਨਹੀਂ ਮਿਲਦੀ ਹੁਣ ਤਾਂ, ਠੀਕ ਹੈ ਨਾ ਗੱਲ?
ਜਾਇਜ਼ ਗੱਲ ਆ ਜਮਾ ਹਨਾ।
ਜੇ ਆਪਾਂ ਵੀਹ ਕਿਲੋ ਵਾਲੀ ਮੈਂ ਲੈਣੀ ਚਾਹੀਏ ਨਾ, ਵੀਹ ਕਿਲੋ ਦੋ ਲੱਖ ਦੀ ਮੈਂ ਨਹੀਂ ਦਿੰਦਾ ਕੋਈ।
ਠੀਕ ਹੈ, ਇਹ ਥੱਲੇ ਕਿੰਨਾ ਦੁੱਧ ਆ ਹੁਣ?
ਦੁੱਧ ਹੁਣ ਛੱਬੀ ਸਤਾਈ, ਛੱਬੀ ਸਤਾਈ ਕਿਲੋ ਤਿਆਰ ਆ ਬਈ ਹੁਣ।
ਤਿੰਨ ਥੱਲੇ।
ਚੱਲ ਥੱਲੇ ਥਾਣਾ ਥਾਣੇ ਥਾਣਾ।
ਸੋ ਫਿਰ ਉਹ ਬੈੜ ਵੀ ਘਰੇ ਖੜੀ ਆ ਬਾਈਆਂ ਕੋਲੇ ਤੇ ਬੱਚੀ ਵੀ ਘਰੇ ਖੜੀ ਆ। ਬੈੜ ਤਾਂ ਕਹਿੰਦੇ ਰੱਖਾਂਗੇ, ਬੱਚੀ ਇਹ ਸੇਲ ਆ ਉਹਦੀ, ਉਸੇ ਦੀ ਧੀ ਆ girlando. ਸੋ ਕਿਸੇ ਵੀਰ ਦੇ ਬੈੜ ਪਸੰਦ ਹੋਵੇ, ਨੰਬਰ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।